ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਸ਼ਰਮਾ ਤਲਵੰਡੀ ਸਾਬੋ ਵਾਲੇ ਚੈਨਲ ਤੇ। ਤੇ ਆਪਾਂ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਵਧੀਆ ਜੀ। ਕੀ ਨਾਮ ਆ ਜੀ ਆਪਣਾ?
ਜਗਨਦੀਪ ਸਿੰਘ।
ਠੀਕ ਹੈ ਜੀ। ਅੱਜ ਬਾਈ ਆਪਾਂ ਨੂੰ ਦਿਖਾ ਰਿਹਾ ਟਰੈਕਟਰ ਦੀ, ਅੱਗੇ ਦਿਖਾਓ ਜੀ।
5055 ਹੀ ਹੈ ਜੀ।
ਠੀਕ ਹੈ ਜੀ।
2012 ਮਾਡਲ ਹੈ।
ਠੀਕ ਹੈ ਜੀ।
ਕੰਡੀਸ਼ਨ ਤੁਹਾਡੇ ਸਾਹਮਣੇ ਹੈ।
ਠੀਕ ਹੈ ਜੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ, ਕੋਈ ਬਾਹ ਕੇ ਵੀ ਲਿਆ ਸਕਦਾ।
ਠੀਕ ਹੈ ਜੀ।
ਬਾਕੀ ਪਿੱਛੇ ਤੋਂ ਵੀ ਦਿਖਾ ਦੇ ਸਾਰਾ ਟਰੈਕਟਰ।
ਠੀਕ ਹੈ ਜੀ।
ਇਹ ਪਿੱਛੋਂ ਮੰਨ ਕੇ ਚਲੋ ਜਿਹਨੂੰ ਪਤਾ, ਜਿਹੜੇ ਵਾਹੁੰਦੇ ਨੇ ਤਾਂ ਪਤਾ ਹੀ ਹੈ, 3 ਸਪੀਡ ਹੁੰਦਾ ਇਹ।
ਹਾਂ, 3 ਸਪੀਡ ਹੁੰਦਾ ਜੀ। ਹਾਂ
ਜੌਨ 53 10 ਹੀ ਹੁੰਦਾ ਤਕਰੀਬਨ।
ਹਾਂ ਹਾਂ।
ਇੰਜਨ ਗੇਅਰ ਦੀ ਫੁੱਲ ਤਸੱਲੀ ਹੈ, ਬਾਹ ਕੇ ਲਿਜਾ ਸਕਦਾ ਬੰਦਾ।
ਠੀਕ ਹੈ ਜੀ।
ਟਾਇਰ ਤੁਹਾਡੇ ਸਾਹਮਣੇ ਆ, ਅੱਧੇ 60 ਪੈਸੇ ਕਹਿਣੇ ਆ ਤੁਸੀਂ, ਅੱਧੇ ਮੰਨ ਲਓ।
ਹਾਂ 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 ਜੀ।
ਮੂਹਰਲੇ ਨਵੇਂ ਅੰਗ ਜੀ ਹੈ।
ਤੇ ਕੀ ਡਿਮਾਂਡ ਆ ਜੀ ਇਹਦੀ?
ਇਹਦੀ ਵੈਸੇ ਤਾਂ ਉਹਦੇ ਅੱਖ ਨੂੰ ਨੰਬਰ ਹੈ ਇਹ ਹਰਿਆਣਾ, ਪਰ ਰੇਟ ਇਹਦਾ ਬਾਹਰਲੇ ਨੰਬਰ ਵਾਲਾ ਜੀ।
ਠੀਕ ਹੈ ਜੀ। ਬਾਹਰਲੇ ਨੰਬਰ ਵਾਲਾ, ਠੀਕ ਹੈ ਜੀ।
ਇਹਦਾ 3,85,000 ਰੁਪਇਆ ਰੇਟ।
3,85,000 ਰੁਪਇਆ, ਠੀਕ ਹੈ ਜੀ। ਤੇ ਆਪਣੀ ਵੀਡੀਓ ਦੇਖ ਕੇ ਆਏ ਜੇ ਕੋਈ ਰਿਆਇਤ ਕਰੋਗੇ ਕਿਸੇ ਬੰਦੇ ਨੂੰ?
ਤੁਸੀਂ ਦੱਸੋ ਕਿੰਨੀ ਕਰੀਏ?
ਤੁਸੀਂ ਦੱਸ ਦਿਓ ਜੀ, ਕਰ ਦਿਓ ਫਿਰ।
3,65,000 ਦਾ ਰੇਟ ਦੇ ਦਾਂਗੇ।
3,65,000 ਦਾ ਦੇ ਦਾਂਗੇ ਬਾਈ ਜੇ ਕੋਈ ਵੀਡੀਓ।
ਇੱਕ ਹੋਰ ਆ ਵੀਰੇ, ਇਹਦੀ NOC ਨਹੀਂ ਨਿਕਲਣੀ।
ਠੀਕ ਹੈ ਜੀ।
ਇਹਦਾ ਨੰਬਰ ਹੈਗਾ NCR ਦਾ, ਜੇ ਕੋਈ ਆਪ ਚਾਹਵੇ ਤਾਂ ਕਢਵਾ ਸਕਦਾ, ਪਰ ਆਪਾਂ ਜ਼ਿੰਮੇਵਾਰੀ ਨਹੀਂ।
ਠੀਕ ਆ। ਹਾਂ, ਠੀਕ ਹੈ ਜੀ। ਠੀਕ ਆ। ਲਓ ਬਾਈ, ਬਾਈ ਨੇ ਇਹ ਵੀ ਦੱਸਤਾ ਤੁਹਾਨੂੰ, ਨਹੀਂ ਕਈ ਵੀਰ ਦੱਸਦੇ ਨਹੀਂ ਹਨਾ। ਤੇ
ਜੇ ਇਹਦੀ ਮੰਨ ਕੇ ਚੱਲੋ ਵੀ ਜੇ NOC ਨਿਕਲਦੀ ਹੋਵੇ, ਨੰਬਰ ਪੰਜਾਬ ਲੱਗਦਾ ਹੋਵੇ, ਫਿਰ ਤਾਂ ਬਈ ਇਹ 1 ਲੱਖ ਰੁਪਈਆ ਆਪਾਂ ਵੀ 5-5 ਲੱਖ, 4.5 ਲੱਖ ਤੋਂ ਪਲੱਸ ਮਿਲਦਾ ਰੇਟ, ਇਸੇ ਕਰਕੇ ਆਪਾਂ ਰੇਟ 'ਚ ਦੇ ਦਾਂਗੇ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਤੇ ਅੱਗੇ ਜੀ?
ਇਹ ਆ 12 ਮਾਡਲ
12 ਮਾਡਲ ਆ ਗਿਆ ਸੋਨਾਲੀਕਾ ਬਾਈ।
MM 60,
ਠੀਕ ਹੈ ਜੀ। 60 ਵਾਲਾ ਆ ਗਿਆ ਬਾਈ, 60 ਵਾਲਾ ਬਹੁਤ ਮੰਗਦੇ ਹੁੰਦੇ।
ਡਬਲ ਕਲੱਚ ਹੈ।
ਠੀਕ ਹੈ ਜੀ।
ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਮਗਰਲੇ ਟਾਇਰ ਅੱਧੇ ਕੁ।
ਠੀਕ ਹੈ ਜੀ। ਲਓ ਬਾਈ, 60 ਵਾਲਾ ਆ ਗਿਆ। 60 ਵਾਲਾ ਵੀ ਬਹੁਤ ਮੰਗਦੇ ਹੁੰਦੇ ਆ।
ਇੰਜਨ ਗੇਅਰ ਦਾ ਪੂਰਾ ਵਧੀਆ ਬਈ।
ਠੀਕ ਹੈ ਜੀ। ਤੇ ਇਹ ਵੀ ਪੰਜਾਬ ਨੰਬਰ ਹੀ ਹੈ ਜੀ?
ਇਹ ਹਰਿਆਣਾ ਨੰਬਰ ਹੀ ਹੈ।
ਇਹ ਵੀ ਹਰਿਆਣਾ ਨੰਬਰ ਹੈ। ਠੀਕ ਹੈ। ਠੀਕ। ਤੇ ਇਹ ਅੱਛਾ ਜੀ, ਇਹ ਆ ਗਿਆ 12 ਮਾਡਲ ਹੈ।
ਹਾਂਜੀ,
2,85,000 ਡਿਮਾਂਡ ਆ ਜੀ। ਤੇ ਕਿੰਨੇ ਦਾ ਆਪਾਂ ਦੇ ਦਾਂਗੇ ਜੀ ਇਹ?
ਇਹ 2,60,000 ਦਾ ਰੇਟ ਦੇ।
2,60,000 ਦਾ ਬਾਈ। ਠੀਕ ਆ ਜੀ। ਤੇ ਅੱਗੇ ਆ ਗਿਆ DI 750 ਜੀ ਹੈ, 19 ਮਾਡਲ।
19 ਮਾਡਲ ਹੈ ਵੀਰੇ, ਨਾਲ ਦੇ ਟਾਇਰ ਨੇ ਟਰੈਕਟਰ ਨੂੰ।
ਠੀਕ ਹੈ ਜੀ।
800 ਤੇ ਕੁਛ ਘੰਟੇ ਟਰੈਕਟਰ ਚੱਲਿਆ ਹੋਇਆ ਹੈ।
ਠੀਕ ਹੈ ਜੀ। ਆਪਾਂ ਦਿਖਾ ਦਿੰਦੇ ਦਰਸ਼ਕਾਂ ਨੂੰ।
ਸਾਰਾ ਓਰੀਜਨਲ ਟਰੈਕਟਰ ਹੈ। ਮੀਟਰ ਦਿਖਾ
ਲਾਇਓ ਜੀ ਸੋਚੇ ਦੀ। ਹਾਂ, ਲਓ ਬਾਈ, ਮੀਟਰ ਦੇਖ ਲਓ, ਫੇਰ ਕਹਿ ਦਿੰਦੇ ਹੋ। ਠੀਕ ਹੈ ਜੀ।
ਟਾਇਰਾਂ ਦੀ ਮਾਰਕਿੰਗ ਵੀ ਦਿਖਾ ਦਿਓ, ਦੇਖੋ ਇੰਨੇ ਮਾਡਲ ਆ।
ਹੂੰ।
ਲਓ ਬਈ, ਅਜੇ ਲਿਆ ਨਹੀਂ ਵੀਰੇ।
ਵੇਟ ਬੂਟ ਨਾਲ ਨੇ ਟਰੈਕਟਰ ਦੇ, ਓਰੀਜਨਲ ਵੀਰੇ, ਓਰੀਜਨਲ ਸਾਰਾ ਸਮਾਨ, ਡੰਡਾ ਫੱਟੀ ਕਿੱਲੀ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈਗਾ।
ਵੇਟ ਬੂਟ ਨਾਲ ਆ, ਰੀਜਨਲ ਹੀ ਆ ਨਾ ਵੇਟ ਤਾਂ ਜੀ ਇਹਦਾ। ਆ ਲਓ ਵੀਰੇ, ਡੰਡਾ ਪਾਵਰ ਡਿਸਟ੍ਰੀਬਿਊਟਰ। ਹਾਂ, ਤੇ ਟਰੈਕਟਰ ਬਹੁਤ ਸੋਹਣਾ ਬਾਈ, ਜਮਾਂ ਹੀ ਨਵੇਂ ਹੀ ਪਿਆ ਗਾ ਬਸ।
ਨਵਾਂ ਹੀ ਹੈ ਜੀ ਇਹਨੂੰ ਆਪਾਂ ਟਰੈਕਟਰ ਬਿਲਕੁਲ ਨਵਾਂ ਹੀ ਹੈ। ਹਰਿਆਣਾ ਨੰਬਰ ਹੈ ਵੀਰੇ ਇਹ, ਐਨਓਸੀ ਇਹਦੀ ਮਿਲ ਜੂਗੀ, ਇਹ ਤੇ ਲੋਨ ਵੀ ਹੋ ਜੂ।
ਠੀਕ ਆ ਜੀ। ਠੀਕ ਆ ਜੀ। ਲੋਨ ਵੀ ਹੋ ਜਾਊਗਾ, ਠੀਕ ਆ ਬਾਈ। ਤੇ
5,90,000 ਰੁਪਇਆ ਡਿਮਾਂਡ ਤੇ ਇਹਦੀ,
ਠੀਕ ਆ ਜੀ।
20,000 ਰੁਪਇਆ ਲੈਸ ਇਹ ਚੋਂ ਕਰ ਦਿਆਂਗੇ, 5,70,000 ਰੁਪਇਆ ਰੇਟ।
20,000 ਇਹ 'ਚੋਂ ਕਰ ਦਾਂਗੇ ਬਾਈ, ਠੀਕ ਆ। ਅੱਗੇ ਆ ਗਿਆ ਜੀ ਅਰਜਨ।
ਅਰਜਨ ਵੀਰੇ ਇਹ 2009 ਮਾਡਲ, ਟਾਇਰਾਂ ਦੇ ਕੈਮਰਾ ਮਰਾ ਦੇ, ਬਿਲਕੁਲ ਨਵੇਂ ਆ, ਕੱਲ੍ਹ ਹੀ ਪਾਏ ਆ।
ਠੀਕ ਹੈ ਜੀ। ਠੀਕ ਆ। ਲਓ ਬਈ, ਕੱਲ੍ਹ ਹੀ ਪਾਇਆ, ਬਿਲਕੁਲ ਨਵੇਂ ਆ। ਲਓ, ਗੁੱਡੀਅਰ ਦੇ ਟਾਇਰ ਆ ਬਾਈ,
ਮਗਰ ਵੀ ਕੈਮਰਾ ਮਰਾ ਦੇ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਆ ਟਰੈਕਟਰ।
ਕੰਪਲੀਟ ਸੈੱਟ ਆ ਦੇ, ਡੰਡਾ ਫੱਟੀ ਸਾਰਾ ਕੁਛ ਨਾਲ, ਕੱਲੀ ਕੱਲੀ ਚੀਜ਼ ਨਾਲ ਮਿਲੂਗੀ। ਤੇ ਟਾਇਰ ਵੀ ਦੇਖ ਲਓ। ਠੀਕ ਹੈ ਜੀ। ਇਹ ਕਿਹੜਾ ਨੰਬਰ ਆ ਜੀ?
ਇਹ ਵੀ ਹਰਿਆਣਾ ਨੰਬਰ ਹੀ।
ਇਹ ਵੀ ਹਰਿਆਣਾ ਨੰਬਰ ਆ ਬਾਈ, ਦੇਖੋ।
ਇਹਦਾ ਵੈਸੇ ਨਾ ਟਰੈਕਟਰ ਦਾ ਮਾਡਲ 9 ਹੈ, ਕਾਪੀ 10 ਦੀ ਹੈ, ਪਰ ਆਪਾਂ ਫਿਰ ਵੀ 9 ਮਾਡਲ ਹੀ ਲਿਖਿਆ।
ਠੀਕ ਆ ਜੀ। ਠੀਕ ਆ। ਤੇ
ਇਹਦੀ ਐਨਓਸੀ ਵੀ ਨਿਕਲ ਆਊਗੀ ਜੇ ਲਵਾਉਣੀ ਹੋਵੇ।
ਠੀਕ ਆ ਜੀ। ਤੇ ਇਹਦਾ ਡਿਮਾਂਡ ਹੈਗੀ 3,72,000 ਜੀ।
ਹਾਂਜੀ, ਇਹਦੇ ਵੈਸੇ ਨਾ ਜਾਇਜ਼ ਹੀ ਲਿਖਿਆ ਜਮਾ,
ਤੇ ਠੀਕ ਆ।
ਫੇਰ ਵੀ ਚਲੋ 20,000 ਰੁਪਏ ਇਹਦੇ ਚ ਡਿਸਕਾਊਂਟ।
ਹਾਂ, ਲਓ ਬਾਈ, ਫੇਰ ਵੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, 20,000 ਬਾਈ ਨੇ ਕਹਿਤਾ, ਫੇਰ ਵੀ ਲੈਸ ਕਰ ਦਾਂਗੇ। ਤੇ ਅੱਗੇ ਆ ਗਿਆ ਫੋਰਡ ਜੀ। ਲੈ ਬਾਈ, ਫੋਰਡ ਅੱਜ ਕੱਲ੍ਹ ਘੱਟ ਹੀ ਮਿਲਦੇ ਆ, ਤੁਹਾਨੂੰ ਪਤਾ ਹੀ ਆ।
RJ 13 13 71 ਸਾਰਾ ਓਰੀਜਨਲ ਟਰੈਕਟਰ ਆਹ ਵੇਖੋ, ਆਹ ਚੀਜ਼ਾਂ ਸਾਰੀਆਂ ਵੀਰੇ ਓਰੀਜਨਲ ਪਈਆਂ, ਠੀਕ ਹੈ।
ਹਾਂ ਹਾਂ, ਸਾਰਾ ਰੀਜਨਲ। ਸਹੀ ਗੱਲ ਹੈ ਜੀ।
ਉੱਤੇ ਰੰਗ ਜਿੰਨਾ ਕਰ ਪਰ ਹੈ।
ਹਾਂ ਹਾਂ ਹਾਂ,
ਆਹ ਚੀਜ਼ੋਂ ਮੀਟਰ ਬਾਕਸ ਵੇਖੋ ਕਿੱਡਾ ਸੋਹਣਾ ਪਿਆ, ਆਹ ਚੀਜ਼ਾਂ ਕਿੰਨਾ ਸੋਹਣਾ ਰੰਗ ਪਿਆ।
ਸਹੀ ਗੱਲ ਹੈ। ਹਾਂ, ਆਹ ਨਟ, ਹਾਂ ਸਹੀ ਗੱਲ ਹੈ, ਰੀਜਨਲ।
ਇੱਕ ਹੋਰ ਵੇਖੋ, ਆਹ ਨਟ ਓਰੀਜਨਲ ਹੈ, ਆਹ ਵੇ ਇਹ ਓਰੀਜਨਲ ਦੇ ਆਉਂਦੇ ਆ, ਜੇ ਵੱਧ ਖੁੱਲਿਆ ਹੋਵੇ ਤਾਂ ਇਹ ਖਰਾਬ ਹੋ ਜਾਂਦੇ, ਅਗਲਾ ਬਦਲ ਦਿੰਦਾ।
ਹਾਂ ਜੀ, ਹਾਂ, ਸਹੀ ਗੱਲ,
ਸਾਰੇ ਦੇ ਸਾਰੇ ਨਟ ਇਹਦੇ ਓਰੀਜਨਲ ਪਏ ਆ,
ਰੀਜਨਲ। ਹਾਂ, ਜਿਹੜੇ ਬੰਦੇ ਨੇ ਫੋਰਡ ਚਲਾਇਆ ਜੀ, ਉਹਨੂੰ ਤਾਂ ਮਤਲਬ ਸਮਝ ਲਓ ਪਤਾ ਹੀ ਹੈ, ਪਤਾ ਹੀ ਹੈ ਕੀ ਚੀਜ਼ ਆ।
ਉਹਨੂੰ ਪਤਾ ਹੀ ਹੁੰਦਾ ਵੀ ਕੀ ਚੀਜ਼ ਹੈ ਨਾ।
ਹਾਂ ਜੀ।
36 ਦਾ ਸਾਲਾ ਪੰਪ ਹੋਇਆ,
ਠੀਕ ਹੈ ਜੀ। 36 10 ਵਾਲਾ ਪੰਪ ਕਰਾਇਆ ਹੋਇਆ ਬਾਈ ਇਹਦਾ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਹੈ, ਇੰਜਨ ਬਿਲਕੁਲ ਓਕੇ ਟਰੈਕਟਰ ਦਾ।
ਠੀਕ ਆ। ਓਕੇ।
ਹਾਂ,
ਤੇ 1,25,000 ਉਹ ਤਾਂ ਜਾਇਜ਼ ਜਿਹਾ ਰੇਟ ਹੀ ਆ।
ਇਹ ਤੇ ਵੈਸੇ ਜਮਾਂ ਹੀ ਜਾਇਜ਼ ਭਰਿਆ।
ਹਾਂ, ਫੇਰ ਵੀ
ਚਲੋ ਕੋਈ ਤੁਹਾਡੀ ਵੀਡੀਓ ਵੇਖ ਕੇ ਆਊਗਾ, 5000 ਰੁਪਏ ਮਾਣ ਕਰ ਦਾਂਗੇ।
5,000 ਰੁਪਈਆ ਮਾਣ ਕਰ ਦਾਂਗੇ ਬਾਈ ਇਹ ਚੋਂ ਵੀ। ਤੇ ਅੱਗੇ ਬਈ
ਅੱਗੇ ਆ 2013 ਮਾਡਲ।
2013 ਮਾਡਲ ਆ ਗਿਆ।
ਹਾਂਜੀ,
ਲਓ ਜੀ, 2000 ਤੇ।
ਇੰਡੋ ਫਾਰਮ ਟਾਇਰ ਇਹਦੇ ਵਿੱਚ ਚੈੱਕ ਕਰਾ ਦੇ, ਕੱਲ੍ਹ ਹੀ ਪਾਏ ਆ ਨਵੇਂ,
ਹਾਂ, ਲਓ ਬਈ, ਇਹਦੇ ਵੀ ਨਵੇਂ ਨਵੇਂ ਟਾਇਰ ਪਾਏ ਆ, ਜਮਾਂ ਗੁੱਡੀਅਰ ਦੇ ਟਾਇਰ ਆ, ਬਿਲਕੁਲ ਓਕੇ।
ਸਾਰਾ ਓਰੀਜਨਲ। ਆ ਵੇਖੋ ਮੋਹਰਾਂ ਮੋਹਰਾਂ ਵਿਖਾ, ਓਰੀਜਨਲ ਮੋਹਰਾਂ ਪਈਆਂ।
ਲਓ, ਹਜੇ ਵੀ ਨਹੀਂ ਲਿਆ ਜੀ।
ਆ ਵੇਖੀ, ਆ ਸੀ ਇੱਧਰ ਦੇ, ਆ ਵੇ
ਲਓ ਜੀ, ਸਟਿੱਕਰ ਵੀ ਨਹੀਂ ਲਏ, ਮੋਹਰਾਂ ਮੂਹਰਾਂ ਜਮਾਂ ਲੱਗੀਆਂ ਹੋਈਆਂ ਗੀਆਂ ਇਹਦੇ ਤੇ।
ਟੋਟਲ ਸਟਿੱਕਰ ਮੋਹਰਾਂ ਬਿਲਕੁਲ ਨਾਲ ਦੀਆਂ ਵੀਰੇ।
ਹਾਂ,
ਸੀਲਡ ਟਰੈਕਟਰ ਆਏ ਦੀ ਚਾਬੀ ਨਹੀਂ ਲੱਗੀ ਟਰੈਕਟਰ।
ਬਿਲਕੁਲ ਓਕੇ ਪਿਆ ਵੀਰੇ।
ਬਿਲਕੁਲ ਓਕੇ, ਬਠਿੰਡਾ ਨੰਬਰ।
ਬਠਿੰਡਾ ਨੰਬਰ ਆ, ਪੰਜਾਬ ਨੰਬਰ ਟਰੈਕਟਰ ਆ ਇਹ। ਇਹ ਹਰਿਆਣਾ ਨੰਬਰ ਟਰੈਕਟਰ ਨਹੀਂ ਹੈਗਾ। ਡੰਡਾ ਛਤਰੀ ਬਿਲਕੁਲ ਨਾਲ ਹੀ ਹੈ ਇਹਦੇ। ਤੇ ਇਹਦੀ ਡਿਮਾਂਡ ਹੈਗੀ ਆ 2,90,000 ਜੀ।
ਹਾਂਜੀ।
ਤੇ ਇਹ ਚੋਂ ਕੀ ਕੁਛ ਛੱਡਾਂਗੇ ਆਪਾਂ?
ਇਹਦੇ ਚੋਂ 20,000 ਰੁਪਏ ਮਾਣਾ।
ਇਹਦੇ ਚੋਂ 20,000 ਲੈਸ ਕਰਤਾ ਬਾਈ। ਵੀਡੀਓ ਸ਼ੇਅਰ ਕਰਕੇ ਤੇ ਸਕਰੀਨਸ਼ਾਟ ਲੈ ਕੇ ਆ ਜਾਓ ਬਾਈ ਕੋਲੇ। ਇਹ ਚੋਂ 20,000 ਲੈਸ ਕਰਤਾ।
ਕੋਈ ਟਾਇਰ ਟੂਰ ਨਵੇਂ ਆ, ਟਾਇਰਾਂ ਦੇ ਬਿੱਲ ਵੀ ਮਿਲਣਗੇ।
ਹਾਂ, ਬਿੱਲ ਟਾਇਰਾਂ ਦੇ ਬਿੱਲ ਵੀ ਕਹਤਾ ਬਾਈ ਨੇ, ਟਾਇਰਾਂ ਦੇ ਬਿੱਲ ਵੀ ਮਿਲ ਜਾਣਗੇ।
ਇੱਕ ਹੋਰ ਸੱਚ, ਬੈਟਰੀ ਵੀ ਅੱਜ ਹੀ ਧਰੀ ਆ।
ਹਾਂ, ਲਓ ਬਈ, ਬੈਟਰੀ ਵੀ ਨਵੀਂ ਧਰੀ ਆ।
ਹਾਂ
ਓਏ ਬੈਟਰੀ ਵੀ ਨਵੀਂ ਧਰੀ ਆ। ਲਓ, ਬੈਟਰੀ A to Z ਸਮਝ ਲਓ ਯਾਰ ਨਵਾਂ।
ਆ ਵੇਖ, ਆ ਜੇ ਇੱਥੇ ਹੀ ਧਰੀ ਆ, ਵੇਖ ਉਵੇਂ ਵਿੱਚ ਧਰੀ ਆ, ਬੈਟਰੀ ਨਵੀਂ ਆ ਬਿਲਕੁਲ, ਬਿੱਲ ਇਹਦਾ ਹੀ ਮਿਲੂਗਾ।
ਲਓ ਜੀ, ਹਾਂ, A to Z ਯਾਰ ਸਮਝ ਲਓ ਨਵਾਂ ਹੀ ਆ। ਅੱਗੇ ਜੀ, ਅੱਗੇ ਆ ਗਿਆ ਸਵਰਾਜ
855, 2009 ਮਾਡਲ, PV 13 number, ਟਾਇਰ ਚਾਰੇ ਨਵੇਂ ਆ, ਕਿਰਲੋਸਕਰ ਇੰਜਣ ਹੈ,
855 ਸਵਰਾਜ ਆ ਗਿਆ ਬਾਈ, PV 13 number ਆ ਗਿਆ। ਕਿਰਲੋਸਕਰ ਇੰਜਨ ਵਾਲਾ ਮਿਲ ਗਿਆ ਵੀਰੇ। ਨਾਲ ਓਕੇ ਰਿਪੋਰਟ ਪੈ ਜਾਵਾਂ ਬਿਲਕੁਲ, ਸਾਰਾ ਕੁਝ ਓਰੀਜਨਲ।
ਸਾਰਾ ਓਰੀਜਨਲ ਟਰੈਕਟਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਟਰੈਕਟਰ ਬਹੁਤ ਸਾਫ਼ ਪਿਆ ਤੇ ਸੰਪਰਕ ਕਰ ਸਕਦਾ। ਡਿਮਾਂਡ ਹੈਗੀ ਇਹਦੀ 3,75,000 ਜੀ।
ਹਾਂਜੀ।
ਤੇ ਇਹਦੇ ਵਿੱਚ ਕੀ ਆਪਾਂ ਕਰਾਂਗੇ ਰਿਆਇਤ ਜੀ?
ਇਹਦੇ ਚ 15,000।
ਹਾਂਜੀ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ ਕਈ ਵਾਰ।
94634 58
ਠੀਕ ਹੈ ਜੀ, ਠੀਕ ਹੈ, 58 800, 9464 58 800, 834।
834। ਹਾਂਜੀ।
ਠੀਕ ਹੈ ਜੀ, ਇੱਕ ਵਾਰੀ ਫੇਰ ਬੋਲ ਦਿਓ ਜੀ।
94634 58834।
94634 58834।
ਹਾਂਜੀ।
ਤੇ ਬਾਈ ਦਾ ਨਾਮ ਦੱਸ ਦਿਓ ਜੀ।
ਗਗਨਦੀਪ ਸਿੰਘ ਮਾਨ।
ਗਗਨਦੀਪ ਸਿੰਘ ਮਾਨ। ਜਦੋਂ ਮਰਜ਼ੀ ਸੰਪਰਕ ਕਰ ਲਿਓ ਬਾਈ ਨਾਲ।
ਹਾਂਜੀ।
ਤੇ ਟਰੈਕਟਰ ਬਾਈ ਕੋਲੇ ਬਹੁਤ ਵਧੀਆ, ਮਤਲਬ ਵੱਡੇ ਵੱਡੇ ਬਹੁਤ ਵਧੀਆ ਟਰੈਕਟਰ ਖੜ੍ਹੇ ਆ, ਕੁਆਲਿਟੀਦਾਰ ਜਮਾਂ। ਤੇ ਧੰਨਵਾਦ ਦੋਸਤੋ।